ਹਾਂਜੀ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਹੋਰ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਣਗੇ। ਤੇ ਆਪਾਂ ਹਮੇਸ਼ਾ ਬੱਕਰੀਆਂ ਤੇ ਗੱਲ ਕਰਦੇ ਰਹਿੰਦੇ ਹਾਂ, ਬੱਕਰੀਆਂ ਦੇ ਫਾਰਮਿੰਗ ਤੇ ਗੱਲ ਕਰਦੇ ਰਹਿੰਦੇ ਹਾਂ ਵੀ ਬੱਕਰੀਆਂ ਦਾ ਜਿਹੜਾ ਕਿੱਤਾ, ਮਤਲਬ ਵੀ ਮੇਰੇ ਵਰਗਾ ਜਿਹੜਾ ਕਰਦਾ ਉਹ ਕਹਿੰਦਾ ਸਭ ਤੋਂ ਵਧੀਆ, ਮਤਲਬ ਵਧੀਆ ਕਿੱਤਾ, ਜਿਹਦੇ ਪੈਰ ਥੱਲੇ ਬਟੇਰਾ ਆ ਗਿਆ ਉਹ ਤਾਂ ਕਹਿ ਦਿੰਦਾ ਸਭ ਤੋਂ ਵਧੀਆ ਕਿੱਤਾ, ਵਧੀਆ ਟੌਪ ਦਾ। ਵਿੱਚ ਬੰਦੇ ਕਹਿੰਦੇ ਯਾਰ ਫਾਰਮਿੰਗ ਜਿਹੜੀ ਬੱਕਰੀ ਦਾ ਗੋਟ ਫਾਰਮਿੰਗ ਕੰਮ ਫੇਲ ਹੋ ਗਿਆ ਜੀ, ਇਹ ਫੇਲ ਹੈ, ਵਿਕਦੀ ਆ ਨਹੀਂ, ਕੋਈ ਖਰੀਦਦਾ ਨਹੀਂ, ਐਂ ਆ ਉਹ ਆ, ਹੈ ਨਾ, ਖਰਚਾ ਬਾਹਲਾ, ਬਹੁਤ ਕੁਛ। ਮੰਨ ਲਾ ਵੀ ਉਹ ਸਿਆਣੇ ਕਹਿੰਦੇ ਹੁੰਦੇ ਜਿੰਨੇ ਜਿੰਨੇ ਮੂੰਹ ਉਨੀਆਂ ਗੱਲਾਂ। ਇਹ ਗੱਲ ਸਹੀ ਹੈ ਵੀ ਜਿੰਨੇ ਮੂੰਹ ਉਨੀਆਂ ਗੱਲਾਂ। ਬੱਕਰੀ ਦਾ ਕੰਮ ਕੋਈ ਫੇਲ ਨਹੀਂ, ਕੁਛ ਨਹੀਂ, ਸਹੀ ਚੱਲੀ ਜਾਂਦਾ। ਮੰਨ ਕੇ ਚਲੋ ਚੱਲਦਾ ਸਹੀ ਕਿਵੇਂ, ਉਹ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਦੱਸਦਾ। ਵੀਡੀਓ ਸਾਰੀ ਦੇਖਿਓ, ਸਾਰੀ ਸਾਰੀ ਗੱਲਬਾਤ ਸੁਣਿਓ ਜਿੰਨੇ ਵੀ ਹੋਈ। ਤੇ ਮੈਂ ਦੱਸਦਾ ਵੀ ਇੱਕ ਤਾਂ ਜਦੋਂ ਅੱਜ ਤੋਂ 2-4 ਸਾਲ ਪਹਿਲਾਂ ਇੱਕੋ ਦਮ ਹਫੜਾ ਦਫੜੀ ਮੱਚੀ ਨਾ ਵੀ ਬੱਕਰੀਆਂ ਖਰੀਦ ਲਓ, ਬੱਕਰੀਆਂ ਲੈ ਲਓ ਜੀ, ਬੱਕਰੀ 30 ਰੁਪਈਏ ਨਾਲ ਰੱਜ ਜਾਂਦੀ ਹੈ ਜੀ, ਬੱਕਰੀ 35 ਨਾਲ ਰੱਜ ਜਾਂਦੀ ਆ, ਬੱਕਰੀ 300 ਗ੍ਰਾਮ ਨਾਲ ਸਾਰ ਲੈਂਦੀ ਆ, ਬੱਕਰੀ 250 ਗ੍ਰਾਮ ਨਾਲ ਸਾਰ ਲੈਂਦੀ ਆ, ਹੈ ਨਾ। ਇਹ ਗੱਲਾਂ ਕਰਕੇ ਵੱਡੇ ਵੱਡੇ ਲੋਕ ਫਾਰਮਿੰਗ ਦੇ ਵਿੱਚ ਆਏ ਵੀ ਯਾਰ 200 ਗ੍ਰਾਮ 300 ਗ੍ਰਾਮ ਦਾਣਾ ਖਾਣਾ ਪਸ਼ੂ ਨੇ ਤੇ ਕਮਾਈ ਦੇਣੀ ਹੈ ਮੱਝ ਜਿੰਨੀ। ਇਹ ਝੂਠ ਸੀ ਬਾਈ, ਮੱਝ ਜਿੰਨੀ ਕਮਾਈ, ਬੱਕਰੀ ਮੱਝ ਨਾਲ ਨਹੀਂ ਰਲ ਸਕਦੀ। ਮੱਝ ਨੇ ਡੇਲੀ ਦੁੱਧ ਦੇ ਕੇ ਕਮਾਈ ਦੇਣੀ ਆ, ਕੱਟੀ ਝੋਟੀ ਨਾਲ ਤਿਆਰ ਹੋਣੀ ਆ, ਉਹ ਅੱਡ ਫਾਰਮਿੰਗ ਆ, ਗੋਟ ਫਾਰਮਿੰਗ ਅਲੱਗ ਆ। ਜਿਨ੍ਹਾਂ ਨੂੰ 200-300 ਗ੍ਰਾਮ ਤੇ 30 ਰੁਪਈਆਂ ਵਾਲੀ ਮੰਨ ਲਾ ਗੱਲ ਦਿਮਾਗ 'ਚ ਵੜੀ ਸੀ, ਉਹ ਬੰਦਿਆਂ ਨੇ ਬੱਕਰੀਆਂ ਦਬਾ ਦਬ ਖਰੀਦੀਆਂ, ਫਾਰਮ ਖੋਲ੍ਹ ਲਏ ਵੱਡੇ ਵੱਡੇ, ਹੈ ਨਾ, ਤੇ ਦਾਣਾ ਪਾਣੀ ਜੀ ਪਾਉਣ ਲੱਗ ਗਏ। ਮੰਨ ਲਓ ਵੀ ਗ੍ਰਾਮਾਂ ਦੇ ਹਿਸਾਬ ਨਾਲ ਉਹ ਪਾਉਣ ਲੱਗ ਗਏ। ਬੱਕਰੀਆਂ ਜਿਵੇਂ ਲਈਆਂ ਸੀ ਖੜ੍ਹੀਆਂ ਸੁੱਕ ਗਈਆਂ ਬੱਕਰੀਆਂ ਬਾਈ। ਜੇ ਬੱਕਰੀ 70 ਕਿੱਲੋ ਦੀ ਲਈ ਸੀ ਤਾਂ ਬੱਕਰੀ 35 ਕਿੱਲੋ ਦੀ ਰਹਿ ਗਈ। ਕਿਉਂ? ਉਹਨੂੰ ਗ੍ਰਾਮਾਂ ਦੇ ਹਿਸਾਬ ਨਾਲ ਦਾਣਾ ਮਿਲਣ ਲੱਗ ਗਿਆ ਬਾਈ। ਜਿੱਥੋਂ ਲਿਆਂਦੀਆਂ ਸੀ ਅਗਲੇ ਕੋਲੇ ਖੁੱਲ੍ਹਾ ਖਾਂਦੀਆਂ ਸੀ, ਜਿਨ੍ਹਾਂ ਨੇ ਦੱਸਿਆ ਹੋਇਆ ਸੀ ਵੀ 35 ਨਾਲ ਰੱਜ ਜਾਂਦੀ ਹੈ, 40 ਨਾਲ ਰੱਜ ਜਾਂਦੀ ਹੈ ਜੀ, ਐਂ ਰੱਜ ਜਾਂਦੀ ਹੈ, ਬਹੁਤ ਰੱਜ ਜਾਂਦੀ ਹੈ। ਉਸ ਤਾਂ ਉਹਦਾ ਕਰਕੇ ਮੰਨ ਲਾ ਵੀ ਉਹ ਬੰਦੇ ਕੰਮ ਛੱਡ ਗਏ, ਸਾਰੀਆਂ ਬੱਕਰੀਆਂ ਵੇਚਤੀਆਂ, ਫਾਰਮ ਵੇਚ ਤੇ ਵਿਕਾਊ ਬੰਦ ਕਰਤਾ ਕੰਮ, ਯਾਰ ਫੇਲ ਹੋ ਗਿਆ, ਉਹਨੇ ਦੇ ਭਾਅ ਤਾਂ ਕੰਮ ਹੋ ਗਿਆ ਫੇਲ। ਅੱਛਾ, ਦੂਜਾ ਨੰਬਰ ਫੇਲ ਹੋਣ ਦਾ ਕਾਰਨ ਸਭ ਤੋਂ ਵੱਡਾ ਜਿਹੜਾ ਵੀ ਆਪਾਂ ਨੂੰ ਰੇਟ ਨਹੀਂ ਮਿਲਦਾ ਜਾਂ ਆਪਾਂ 105 'ਚ ਪੈ ਰਹੇ ਹਾਂ ਵੀ ਯਾਰ ਹੁਣ ਕਾਲੇ ਕੇ ਮੇਲੇ 'ਤੇ ਗਏ ਸੀ ਬਾਈ, ਉੱਥੇ ਨਾ ਖਾਲੀ ਬੱਕਰੀਆਂ ਦਾ ਲੱਖ ਲੱਖ ਰੁਪਈਆ ਲੱਗੀ ਜਾਵੇ। ਉਹ ਜਿਨ੍ਹਾਂ ਦੀਆਂ ਬੱਕਰੀਆਂ ਸੀ ਉਹ ਕਹਿੰਦੇ ਅਸੀਂ ਦਿੰਦੇ ਨਹੀਂ ਬਾਈ, ਲੱਖ ਦੀ ਵੀ ਬੱਕਰੀ ਨਹੀਂ ਦਿੰਦੇ। ਤੇ ਆਮ ਬੱਕਰੀ ਸੂਣ ਵਾਲੀ 2-2.5 ਲੱਖ ਦੀ ਆਮ ਹੀ ਵਿਕੀ ਹੈ। 30, 40, 70 ਹਜ਼ਾਰ ਵਾਲੀ ਤਾਂ ਆਮ ਹੀ ਬੱਕਰੀ ਹੁੰਦੀ ਹੈ, ਹਨਾ, ਉਹ ਤਾਂ ਆਮ ਹੀ ਵਿਕੀ ਜਾਂਦੀਆਂ ਨੇ। ਤੇ 2 ਲੱਖ, 2.5 ਲੱਖ ਬਾਈ ਬਹੁਤ ਮਹਿੰਗੀਆਂ ਵਿਕੀਆਂ ਬੱਕਰੀਆਂ ਉੱਥੇ। ਉਹ ਬੱਕਰੀਆਂ ਮਹਿੰਗੀਆਂ ਕਿਉਂ ਵਿਕੀਆਂ? ਉਹ ਬੱਕਰੀਆਂ ਬਰੀਡ 'ਚ ਸੀਗੀਆਂ, ਮੰਨ ਕੇ ਚੱਲ ਬਰੀਡ ਬਹੁਤ ਚੰਗੀ ਤਿਆਰ ਕੀਤੀ ਹੋਈ ਸੀ ਬਾਈਆਂ ਨੇ ਜਿਨ੍ਹਾਂ ਦੀਆਂ ਬੱਕਰੀਆਂ ਵਿਕੀਆਂ। ਕੱਦ ਬੰਨੀ ਜਾਂਦੇ ਆਪਾਂ ਵੀ ਕੱਦ ਵਾਲਾ ਵੱਡਾ ਹੋਊ, ਉਹਦਾ ਕੱਦ ਵੀ ਦਰਮਿਆਨਾ 38, 39, 40 ਇੰਚ, ਉਹ ਆਮ ਲੋਕਾਂ ਦੇ ਘਰਾਂ 'ਚ ਵੀ ਖੜੀਆਂ। ਉਹਦਾ ਮਤਲਬ ਵੀ ਥੱਲੇ ਦੁੱਧ ਬਹੁਤ ਜ਼ਿਆਦੇ, ਕੰਨ, ਸਿੰਗ, ਅੱਖ ਮਾ ਸਾਰੇ ਯਾਰ ਉਹਦੇ 'ਚ ਪੰਜੇ ਕੱਕੇ ਪੂਰੇ ਸੀ ਬਾਈ। ਫੇਰ ਉਹ 2-2, 2.5-2.5 ਲੱਖ ਦੀਆਂ ਬੱਕਰੀਆਂ ਵਿਕੀਆਂ ਬਰੀਡ 'ਚ ਆ ਕੇ। ਬਰੀਡ ਦੀ ਗੱਲ ਕਰਦਾ ਮੈਂ ਹੁਣ, ਬੱਕਰੀਆਂ ਤਾਂ ਮੇਰੇ ਕੋਲੇ ਹੀ ਫਿਰਦੀਆਂ ਬਾਈ। ਮੈਂ ਤੁਹਾਨੂੰ ਕਹਿ ਦਿਆਂ ਵੀ ਇਹ ਤਾਂ ਬਾਹਲੀ ਤਕੜੀ ਬਰੀਡ ਦੀਆਂ ਮੇਰੇ ਕੋਲੇ। ਮੈਂ ਤਾਂ ਆਪ ਬਾਈ ਤੁਹਾਡੇ ਨਾਲ ਦਾਂਗਾ, ਹਜੇ ਹੌਲੀ ਹੌਲੀ ਸੁਧਾਰੀ ਜਾਂਦਾ ਗਾ। ਬੱਕਰੇ ਲੈ ਲਏ, ਬੱਕਰਿਆਂ ਤੋਂ ਗਾਹਾਂ ਪੱਠਾਂ ਬਣਾਵਾਂਗੇ, ਪਾਲਾਂਗੇ, ਫੇਰ ਬਰੀਡ ਸੁਧਰੂਗੀ ਘੱਟੋ ਘੱਟ 2, 2.5, 3 ਸਾਲਾਂ 'ਚ ਜਾ ਕੇ। ਤੇ ਇਹ ਚੀਜ਼ ਹੈ ਵੀ ਬਰੀਡ 'ਚ ਬੇੜੀਆਂ ਬੱਕਰੀਆਂ ਲੈ ਲਈਆਂ, ਬਰੀਡ ਦੀਆਂ ਨਹੀਂ ਲਈਆਂ ਗਈਆਂ ਕਿਸੇ ਤੋਂ, ਹਨਾ, ਪਤਾ ਨਹੀਂ ਸੀਗਾ, ਉਹ ਬੰਦੇ ਠੱਗੀ ਦੇ ਵਿੱਚ ਆ ਗਏ, ਠੱਗੇ ਗਏ ਕਹਿਣ ਦਾ ਭਾਵ, ਤੇ ਮਗਰ ਲੱਗ ਗਏ ਨਾ। ਕਹਿਣ ਦਾ ਭਾਵ ਵਿੱਚ ਵਿੱਚ ਬੰਦੇ ਨੇ ਬਹੁਤੀਆਂ ਮਹਿੰਗੀਆਂ ਲੈ ਲਈਆਂ, ਵਿੱਚ ਜਮਾਂ ਹੀ ਸਸਤੀਆਂ ਲੈ ਲਈਆਂ, ਵਿੱਚ ਮਹਿੰਗੀਆਂ ਲੈ ਲਈਆਂ। ਜਿਨ੍ਹਾਂ ਨੇ ਮਹਿੰਗੀਆਂ ਲਈਆਂ ਜਮਾਂ ਹੀ ਚੋਪੜੇ ਗਏ ਬਈ, ਕੰਮ ਚਲਾਉਣਾ ਨਹੀਂ ਆਇਆ, ਹਿਸਾਬ ਨਹੀਂ ਸੀ, ਕਿਤਾਬ ਨਹੀਂ ਸੀ। ਆਹ ਖੜੇ ਆਪਣੇ ਝੋਟੇ ਮਿੱਤਰੋ, ਹਜੇ ਤਾਂ ਬਈ ਛੋਟੇ ਆ। ਜਿੱਦੇ ਇੱਕ ਬਾਈ ਨੇ ਕਮੈਂਟ ਕਰਿਆ ਸੀ, ਕਹਿੰਦਾ ਤੇਰੀ ਬਰੀਡ, ਮੇਰੀ ਬਰੀਡ ਬਈ, ਮੇਰੀ ਬਰੀਡ ਨੂੰ ਕੀ ਹੋਇਆ? ਮੇਰੀ ਬਰੀਡ ਵੀ ਠੀਕ ਆ, ਮੇਰੀ ਬਰੀਡ ਵੀ ਠੀਕ ਆ ਬਾਈ, ਜਿੰਨੀ ਕੁ ਜੋਗੀ, ਜਿੰਨੇ ਕੁ ਮੈਂ ਪੈਸੇ ਲਾਏ ਉਨੀ ਕੁ ਠੀਕ ਆ, ਹਨਾ। ਹੌਲੀ ਹੌਲੀ ਪੱਠਾਂ ਤਿਆਰ ਕਰ ਲਾਂਗੇ, ਚੰਗੇ ਬੋਕ ਦੇ ਬੱਚੇ ਆ ਜਾਣਗੇ, ਉਹ ਪੱਠਾਂ ਬਣਾ ਲਾਂਗੇ, ਫਿਰ ਬਰੀਡ ਸੁਧਰ ਜੂ ਬਾਈ। ਤੇ ਹੁਣ ਜਿੰਨਾ ਕੁ ਮੈਨੂੰ ਪਤਾ ਲੱਗ ਗਿਆ ਮੈਂ ਦੱਸੀ ਜਾਂਦਾ ਵੀ ਭਾਈ ਆਹ ਚੀਜ਼ ਆ ਵੀ ਬਰੀਡ ਤੇ ਕੰਮ ਕਰੋ। ਜੇ ਬਾਈ ਤੁਸੀਂ 2-2, 2.5-2.5 ਲੱਖ ਦੀਆਂ ਬੱਕਰੀਆਂ ਵੇਚਣੀਆਂ ਨੇ, ਪਹਿਲਾਂ ਤੁਹਾਨੂੰ ਬਰੀਡਰ ਬੱਚਾ ਲੈ ਕੇ ਪੂਰਾ ਵਧੀਆ ਮੰਨ ਲਾ ਉਹ ਤਿਆਰ ਕਰਨਾ ਪਊਗਾ। ਉਹ ਤਿਆਰ ਕਰਕੇ ਉਹਦੇ ਬੱਚੇ ਲੈ ਲੈ ਕੇ ਉਹ ਬੱਚੇ ਤਿਆਰ ਕਰਨੇ ਪੈਣਗੇ, ਬਰੀਡ ਬਣਾਉਣੀ ਪਊ, ਕਹਿਣ ਦਾ ਭਾਵ ਉਹਦਾ ਰਵਾ ਤਿਆਰ ਕਰਨਾ ਪਊਗਾ, ਠੀਕ ਹੈ। ਜੇ ਤੁਸੀਂ ਆਖੋ ਅਸੀਂ ਮੁੱਲ ਖਰੀਦ ਲਾਂਗੇ, ਉਹ ਤੁਹਾਡੀ ਇੱਛਾ ਹੈ। ਜਿਹੜੇ ਬੰਦੇ ਮੰਨ ਕੇ ਚਲੋ ਵੀ ਸਹੀ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਆ ਬਾਈ, ਬਰੀਡ ਤੇ ਆ ਜਾਓ, ਬੇਰੜਾ ਮਾਲ ਕੱਢ ਦਿਓ। ਬਰੀਡ ਦੇ ਉੱਤੇ ਜਮਾਂ ਸਿਰੇ ਤੋਂ ਸਿਰਾ ਰੱਖੋਗੇ ਨਾ, ਸਿਰੇ ਤੋਂ ਸਿਰਾ, ਬਾਹਲਾ ਕੱਦ ਬੰਨੀ ਨਹੀਂ ਜਾਣਾ ਇਕੱਲਾ। ਮੰਨ ਲਾ ਜਿਹੜੀ ਬਰੀਡ ਹੁੰਦੀ ਨਸਲ ਹੁੰਦੀ ਹੈ, ਅਸਲਾ ਹੁੰਦਾ ਜਿਹੜਾ, ਉਹ ਚੀਜ਼ ਰੱਖੋ। ਉਹ ਚੀਜ਼ ਦੇ ਦੁੱਧ ਵੀ ਹੁੰਦਾ ਥੱਲੇ, ਕੱਦ ਵੀ ਵੱਡਾ ਹੁੰਦਾ, ਸਾਰਾ ਕੁਝ ਹੁੰਦਾ ਉਹਦੇ 'ਚ ਯਾਰ। 38, 39 ਇੰਚ ਆਮ ਨੋਰਮਲ ਜੇ ਕੱਦ ਦੀ ਬੱਕਰੀ ਲਓ, ਬਾਹਲੀ ਮਹਿੰਗੀ 'ਚ ਕੋਈ ਫਾਇਦਾ ਨਹੀਂ ਵੀ ਆਪਾਂ ਆਖੀਏ ਬਾਹਲਾ ਮਹਿੰਗਾ ਪਸ਼ੂ ਵੀ ਆਪਾਂ ਨੂੰ ਉਹ ਕਰੂਗਾ।
ਤੇ ਵੀ ਹਿਸਾਬ ਨਾਲ ਨਵਾਂ ਬੰਦਾ ਤਾਂ 20,000 ਤੋਂ ਵੱਧ ਰੁਪਈਆ ਨਾ ਲਾਓ। 20,000 ਦੇ ਵਿੱਚ ਬੱਕਰੀ 60, 70, 80% ਕੁ ਦੀ ਬੀਟਲ ਆ ਜਾਂਦੀ ਆ। 80% 'ਤੇ ਚੰਗਾ ਬੋਕ ਛੱਡ ਕੇ 100% ਬਰੀਡ ਬਣ ਸਕਦੀ ਆ। 80% ਵਾਲੀ, 60 ਵਾਲੀ, 70 ਵਾਲੀ ਤੇ ਚੰਗਾ 100% ਵਾਲਾ ਬੋਕ ਛੱਡ ਦਿਓ, ਉਹ ਬੱਚਾ ਦੇਊ ਜਾਂ ਪੱਠ ਦੇਊ, ਉਹਦੇ ਉੱਤੇ ਜੇ ਉਹਦੀ ਪੱਠ ਪਾਲ ਲਓ, ਹੈ ਨਾ, ਪੱਠਾਂ ਪਾਲ ਲਓ ਗਾਂ, ਉਹ ਪੱਠਾਂ 'ਤੇ ਜੇ ਚੰਗਾ ਬੋਕ ਛੱਡਾਂਗੇ ਫੇਰ ਬਈ ਬਰੀਡ ਬਣਦੀ ਅਸਲ ਵੀ ਹਾਂ ਹੁਣ ਸਾਡੇ ਕੋਲ ਕੁਛ ਹੈਗਾ, ਫਿਰ ਆਪਾਂ ਕਹਿਣ ਜੋਗੇ ਹੋ ਜਾਂਗੇ ਅਗਲੇ ਨੂੰ ਵੀ ਸਾਡੇ ਕੋਲ ਕੁਛ ਹੈਗਾ ਬਾਈ। ਇਹ ਚੀਜ਼ ਹੁੰਦੀ ਹੈ ਬਾਈ ਵੀ ਫਾਰਮ ਫੇਲ ਹੋਣ ਦੇ ਕਈ ਕਾਰਨ ਬਣਦੇ ਨੇ ਬਾਈ। ਇੱਕ ਤਾਂ ਜਿਹੜਾ ਆਹ ਦੱਸਿਆ ਸੀਗਾ ਕਿ ਇਹ ਤਾਂ ਗ੍ਰਾਮਾਂ ਦੇ ਹਿਸਾਬ ਨਾਲ ਖਾਂਦੀ ਹੈ ਬੱਕਰੀ, ਤਾਂ ਬੱਕਰੀ ਗ੍ਰਾਮ ਗਰੂਮ ਨਹੀਂ ਬਾਈ, ਕੁਆਂਟਲਾਂ ਦੇ ਹਿਸਾਬ ਨਾਲ, ਕਿੱਲੋਆਂ ਦੇ ਹਿਸਾਬ ਨਾਲ ਵੀ ਰੱਜਦੀ, ਕੁਆਂਟਲਾਂ ਦੇ ਹਿਸਾਬ ਨਾਲ ਰੱਜਦੀ ਹੈ। ਤੁਸੀਂ ਐਂ ਲਾ ਲਓ ਵੀ ਸਾਰਾ ਦਿਨ ਹੀ ਪਾਈ ਜਾਂਦੇ ਇਹਨਾਂ ਨੂੰ ਯਾਰ ਬਾਈ, ਇੱਕ ਇੱਕ ਮਿੰਟ ਨਹੀਂ ਇਹਨਾਂ ਦੀ ਜਾੜ ਮੰਨ ਲਾ ਹੋ ਰਹਿੰਦੀ। ਜੇ ਤਾਂ ਬਹਿ ਗਈਆਂ, ਗਾਲਾਂ ਕਰਨ ਲੱਗ ਗਈਆਂ, ਫਿਰ ਤਾਂ ਕੀ ਕਹਿਣਾ। ਤੇ ਨਹੀਂ ਘਰੇ ਪਾਤਾ, ਬਾਹਰ ਛੱਡਤੀਆਂ। ਹੁਣ ਬਾਈ 5 ਵਜੇ ਦੀਆਂ, 4:30, 5 ਵਜੇ ਦੀਆਂ ਛੱਡੀਆਂ, 7 ਵਜੇ ਘਰੇ ਵੜਾਂਗੇ, ਖਾਈ ਜਾਂਦੀਆਂ ਨੇ। ਇਹਨਾਂ ਨੂੰ ਅਸਲ ਦੇ ਵਿੱਚ ਨਾ ਜਿਹੜੀ ਬੱਕਰੀ ਦੀ ਜਾਤ ਆ ਨਾ, ਉਹ ਬਾਹਰ ਜਾ ਕੇ ਹੀ ਸੰਤੁਸ਼ਟੀ ਮਿਲਦੀ ਆ ਉਹਨੂੰ। ਤੁਸੀਂ ਘਰੇ ਉਹਨੂੰ ਖਲ ਵੜੇਵਿਆਂ ਦੀ, ਸਰ੍ਹੋਂ ਦੀ, ਦਾਣਾ ਫੱਕਾ ਜੋ ਮਰਜ਼ੀ ਪਾਈ ਚੱਲੋ, ਜਦੋਂ ਬੱਕਰੀ ਬਾਹਰ ਗੇੜਾ ਦੇ ਆਈ 2 ਘੰਟੇ, ਉਹਨੂੰ ਤੁਹਾਡਾ ਘਰ ਵਾਲਾ ਪਾਇਆ ਹੋਇਆ ਖਾਧਾ ਪੀਤਾ ਵੀ ਲੱਗੂਗਾ, ਗਰੋਥ ਵੀ ਕਰੂ, ਚਮਕ ਵੀ ਬਣੂ, ਸਾਰਾ ਕੁਛ ਬਣੂਗਾ ਬਾਈ। ਹੁਣ ਆਹ ਸਿਆਲੋ ਸਿਆਲ ਬੱਕਰੀਆਂ ਘਰੇ ਰੱਖੀਆਂ ਬਾਈ, ਚਮਕ ਹੀ ਉੱਡ ਗਈ ਸਰੀਰ ਤੋਂ, ਹੁਣ ਬਣੀ ਆ ਜਾ ਕੇ ਚਮਕ ਇਹਨਾਂ ਦੇ, ਬਾਹਰ ਆਉਣ ਲੱਗ ਗਈਆਂ ਬਾਈ, ਖੁੱਲ੍ਹਣ ਲੱਗ ਗਿਆ ਸਰੀਰ ਇਹਨਾਂ ਦਾ, ਚੰਗਾ ਖਾਣ ਲੱਗ ਗਈਆਂ, ਨੱਠਣ ਲੱਗ ਗਈਆਂ, ਵਧੀਆ ਭੱਜ ਨੱਠਣ ਲੱਗ ਗਈਆਂ, ਮੰਨ ਲਾ ਕਹਿਣ ਦਾ ਭਾਵ। ਤੇ ਦੂਜਾ ਨੰਬਰ ਵੀ ਮਾੜਾ ਮੋਟਾ ਬਾਹਰ ਗੇੜਾ ਦਵਾਓ, ਦਾਣਾ ਫੱਕਾ ਚੰਗਾ ਪਾਓ, ਘਰੇ ਵੀ ਪਾਓ, ਬਾਹਰ ਵੀ ਲੈ ਕੇ ਜਾਓ, ਦੋਨੇ ਕੰਮ ਹੀ ਹੈ। ਜਾਤ ਜਿਹੜੀ ਬੱਕਰੀ ਦੀ ਜਾਤ ਆ ਨਾ ਬਈ, ਇਹ ਸਿਰਾ ਦੇਖ ਕੇ ਖੜ੍ਹਦੀ ਹੁੰਦੀ ਹੈ। ਸਿਆਣੇ ਬੁੜੇ ਮਾਲ ਵਾਲੇ ਆ ਜਿਹੜੀ ਇਹ ਚੀਜ਼ਾਂ ਗੱਲਾਂ ਦੱਸਦੇ ਨੇ ਵੀ ਜਿਹੜੀ ਬੱਕਰੀ ਦੀ ਜਾਤ ਆ ਉਹ ਸਿਰਾ ਦੇਖ ਕੇ ਖੜ੍ਹਦੀ ਹੈ। ਤੇ ਹੁਣ ਤੁਸੀਂ ਉਹ ਘਰੇ ਲਿਜਾ ਕੇ ਤਾੜਤੀਆਂ, ਘਰੇ ਕਿਹੜੇ ਸਿਰੇ 'ਤੇ ਜਾਊਗੀ ਉਹ? ਕਿਸੇ ਪਾਸੇ ਜੋਗਰੀ ਨਹੀਂ ਨਾ, ਖੋਲਣੀ 'ਤੇ ਖੜ੍ਹੀ ਰਹਿਣਾ ਉਹਨੇ ਬੱਕਰੀ ਨੇ, ਹੈ ਨਾ। ਉਹ ਚੀਜ਼ ਕਿਤੇ ਨਾ ਕਿਤੇ ਆਪਾਂ ਨੂੰ ਘਾਟੇ ਦਾ ਕਾਰਨ ਬਣਦੀ ਆ। ਇਹ ਮੈਂ ਤੁਹਾਨੂੰ ਗੱਲਾਂ ਉਹ ਦੱਸਦਾ ਜਿਹੜੀਆਂ ਮੇਰੇ ਨਾਲ ਹੱਡ ਬੀਤੀਆਂ ਹੋਈਆਂ ਨੇ। ਮੈਂ ਵੀ ਬੱਕਰੀਆਂ ਘਰੇ ਰੱਖ ਰੱਖ ਕੇ ਵੇਖੀਆਂ, ਜਿੰਨਾ ਚਿਰ ਬਾਹਰ ਨਹੀਂ ਛੱਡਦੇ ਬੱਕਰੀ ਨੂੰ ਟਿਕਾ ਹੀ ਨਹੀਂ ਆਉਂਦਾ ਬਾਈ। ਹੁਣ ਤਾਂ ਮੈਂ ਆਪਦੇ ਘਰ ਦੇ ਕੋਲੇ ਆਪਦੀ ਪੈਲੀ ਜਾਂ ਵਿਹਲਾ ਪਿਆ ਜਾਂ ਛੱਡ ਲੈਂਦੇ ਹਾਂ। ਹੁਣ ਜਿੱਦੇ ਬਾਹਰ ਤਾਂ ਬਾਈ 2-4 ਦਿਨਾਂ ਨੂੰ ਫਿਰ ਬਾਹਰ ਲੰਮਾ ਸੂਏ 'ਤੇ, ਸੜਕਾਂ 'ਤੇ, ਮੁੜ ਕੇ ਤਾਂ ਬਸ ਇੱਦੂ ਬਾਅਦ ਬਾਈ ਵੱਢ ਵੇਲੇ ਹੋਣ ਲੱਗ ਜਾਣਗੇ। ਕਣਕਾਂ ਵੱਧ ਤੋਂ ਵੱਧ 20 ਦਿਨ ਲੈਣਗੀਆਂ, ਵੱਢੀਆਂ ਜਾਣਗੀਆਂ, ਮਤਲਬ ਚੱਲ ਪਊਗੀ ਮਸ਼ੀਨ 20 ਕੁ ਦਿਨਾਂ ਨੂੰ। ਵਿੱਚ ਹੋਈਆਂ ਖੜ੍ਹੀਆਂ ਨੇ ਗਰੜ ਮਰੜ ਜੀਆਂ ਤਾਂ, ਜਿਹੜੀਆਂ ਬਾਹਲੀਆਂ ਹਰੀਆਂ ਉਹ ਚੱਲ ਲੈ ਜਾਣਗੀਆਂ ਵੱਧ ਟਾਈਮ। ਤੇ ਇਸੇ ਕਰਕੇ ਮੈਂ ਕਹਿਣਾ ਵੀ ਇੱਕ ਤਾਂ ਤੁਸੀਂ ਜਿਹੜਾ ਖਾਣ ਪੀਣ ਦੇਣਾ ਬੱਕਰੀ ਨੂੰ, ਉਹ ਬਾਈ ਐਂ ਲਾ ਲਓ ਵੀ ਪਾਤਾ, ਖੁਰਲੀ ਸਾਫ਼ ਕਰੀ ਫਿਰ ਪਾਤਾ, ਪਾਤੀ ਖੁਰਲੀ ਸਾਫ਼ ਕਰੀ ਫਿਰ ਪਾਤਾ, ਉਹਨੂੰ ਐਂ ਮੰਨ ਲਾ ਵੀ ਉਹ ਕਰੀ ਜਾਣਾ, ਪਾਈ ਜਾਣਾ। ਦੂਜਾ ਨੰਬਰ, ਜੇ ਤੁਸੀਂ ਬਾਹਰ ਛੱਡ ਲਓਗੇ, ਨਾਲੇ ਤਾਂ ਤੁਹਾਡਾ ਖਰਚਾ ਘਟੂਗਾ, ਨਾਲੇ ਮਿਹਨਤ ਘੱਟ ਜੂ। ਬਾਹਰ ਆਪਾਂ ਸੋਟੀ ਲੈ ਕੇ ਖੜ੍ਹਨਾ, ਬੱਕਰੀਆਂ ਗਿੱਝੀਆਂ ਹੁੰਦੀਆਂ ਨੇ। ਹੁਣ ਮੈਂ ਤਾਂ ਬੈਠਾ ਗਾ ਤੁਹਾਡੇ ਸਾਹਮਣੇ, ਵੀਡੀਓ ਬਣਾਈ ਜਾਂਦਾ, ਬੱਕਰੀਆਂ ਫਿਰਦੀਆਂ ਨਾ ਚਾਰ ਚੁਫੇਰੇ। ਕਣਕ ਹੁਣ ਖਾਂਦੀਆਂ ਨਹੀਂ, ਇੱਕ ਵਾਰੀ ਦੋਧਾ ਬਣਿਆ ਹੋਇਆ ਕੌੜੀ ਆ ਕਣਕਾਂ, ਚਾਰ ਚੁਫੇਰੇ ਨਹੀਂ ਖਾਂਦੀਆਂ ਕਣਕ, ਜੋ ਪੱਕ ਗਈ ਉਦੋਂ ਭਲਾ ਮੂੰਹ ਮਾਰਨ। ਤੇ ਗਿੱਝ ਜਾਂਦੀਆਂ ਬੱਕਰੀਆਂ ਬਈ। ਆਪਦਾ ਬਾਹਰ ਥੋੜ੍ਹਾ ਜਿਹਾ ਸ਼ੌਂਕ ਜਿਹਾ ਗੇੜਾ ਦਵਾਇਆ। ਅੱਛਾ, ਬਰੀਡ ਦੀਆਂ ਬੱਕਰੀਆਂ ਰੱਖ ਲਓ। ਤੇ ਮੈਂ ਤੁਹਾਨੂੰ ਆਪਦੀ ਬਰੀਡ ਦਿਖਾਈ ਦਿੱਤੀ ਮੇਰੇ ਕੋਲ ਕਿਹੋ ਜਿਹੀ ਹੈ। ਮੇਰੇ ਕੋਲ ਤਾਂ ਸਾਰੇ ਤਰ੍ਹਾਂ ਦਾ ਮਾਲ ਆ ਯਾਰ, ਮਾੜੀ ਬੱਕਰੀ ਵੀ ਹੈ, ਚੰਗੀ ਵੀ ਹੈ, ਮਾੜੀਆਂ ਪੱਠਾਂ ਵੀ ਹੈ, ਚੰਗੀਆਂ ਪੱਠਾਂ ਵੀ ਹੈ। ਬੋਕ ਮੇਰੇ ਕੋਲ ਤੁਹਾਨੂੰ ਮੈਂ ਦਿਖਾ ਤੇ ਵੀ ਦੋ ਹੀ ਰੱਖੇ ਆ ਬਰੀਡਰ, ਉਹ ਹਜੇ ਤਿਆਰ ਹੋਣਗੇ, ਫਿਰ ਗਾਂਹ ਦੇਖਾਂਗੇ ਕੀ ਬਣਦਾ ਉਹਨਾਂ ਦਾ, ਠੀਕ ਹੈ। ਤੇ ਸਾਰਾ A to Z ਬਾਈ ਆਪਾਂ ਵਧੀਆ ਮੰਨ ਲਾ ਸਿਸਟਮ ਆਪਦੇ ਹਿਸਾਬ ਨਾਲ ਤਾਂ ਮੈਂ ਵਧੀਆ ਕਰੀ ਜਾਂਦਾ। ਗਾਹਾਂ ਬਾਈ ਦੇਖੋ, ਪਰਮਾਤਮਾ ਜੇ ਮਿਹਨਤ ਨੂੰ ਰੰਗ ਲਾਊਗਾ ਤਾਂ ਅੱਗੇ ਉਹ ਤਾਂ ਪਰਮਾਤਮਾ ਨੇ ਦੇਣਾ, ਹੈ ਨਾ। ਤੇ ਆਪਦੇ ਜਾਣੀ ਤਾਂ ਬਾਈ ਕੰਮ ਸਹੀ ਕਰਦੇ ਆ। ਤੇ ਇਹ ਦੋ ਤਿੰਨ ਕਾਰਨ ਆ ਜਿਹੜੇ ਇਹ ਫਾਰਮ ਫੇਲ ਹੋਣ ਦੇ ਕਾਰਨ ਬਣੇ ਹੋਏ ਆ ਬਾਈ। ਤੇ ਤੁਸੀਂ ਆਪਦੀ ਥੋੜ੍ਹੀ ਜਿਹੀ ਨਾ ਮੰਨ ਲਾ ਦਿਮਾਗ ਨਾਲ, ਸੋਚ ਸਮਝ ਨਾਲ ਇਹ ਜਿਹੜਾ ਕੰਮ ਹੈ ਬੱਕਰੀ ਫਾਰਮ ਦਾ, ਇੱਕ ਤਾਂ ਖਰੀਦਣ ਵੇਲੇ ਬਰੀਡ ਦੇਖ ਲਓ, ਦੂਜਾ ਨੰਬਰ ਜਿਹੜਾ ਖਾਣ ਵਾਲਾ ਸਿਸਟਮ ਹੈ ਇਹਦਾ ਬਾਈ, ਉਹ ਫੁੱਲੋ ਫੁੱਲ ਹੀ ਚੱਲੇ। ਇਹ ਨਾ ਹੋਵੇ ਵੀ ਤੁਸੀਂ ਤੜਕੇ ਪਾਤਾ ਤੇ ਆਥਣ ਤੱਕ ਝਾਕੋ ਹੀ ਨਾ, ਠੀਕ ਹੈ। ਜਿਹੜੇ ਬੰਦਿਆਂ ਨੇ 300 ਗ੍ਰਾਮ ਤੇ ਆ ਤੇਰੇ 30-30 ਰੁਪਈਆਂ ਵਾਲੀਆਂ ਕਹਿ ਕਹਿ ਕੇ ਬੱਕਰੀਆਂ ਲੋਕਾਂ ਨੂੰ ਦਵਾਈਆਂ ਸੀ ਨਾ, ਉਹ ਆਪ ਹੀ ਫੇਲ ਹੋਏ ਬੈਠੇ ਆ ਬਾਈ। ਉਹਨਾਂ ਦੇ ਬਾੜਿਆਂ 'ਚ ਜਾ ਕੇ ਦੇਖ ਲਓ, ਖਾਲੀ ਅੱਜ ਉਹਨਾਂ ਦੇ ਬਾੜੇ ਖਾਲੀ ਹੈ। ਜਿਹੜਾ ਬੰਦਾ ਕਰੜਾ, ਹੱਡ ਕਰੜਾ, ਉਹੀ ਬੰਦਾ ਕੱਟੂ ਬੱਕਰੀਆਂ 'ਚ, ਮਾੜਾ ਬੰਦਾ ਨਹੀਂ ਕੱਟਦਾ ਬਾਈ। ਸਾਰਾ ਦਿਨ ਵਾਲੇ ਯਾਰ ਭਕਾਈ ਵਾਲਾ ਕੰਮ ਹੈ, ਸਾਰਾ ਦਿਨ ਪਸ਼ੂਆਂ ਦੇ ਵਿੱਚ ਪਸ਼ੂ ਹੀ ਹੋਣਾ ਪੈਂਦਾ ਹੈ। ਜਿਹੜੇ ਬੱਕਰੀਆਂ ਵਾਲੇ ਪੁਰਾਣੇ ਆ ਜਿਹੜੀ ਆ ਨਾ, ਉਹ ਇਹ ਗੱਲ ਕਹਿੰਦੇ ਆ, ਜੇ ਜਿੰਨਾ ਤੁਸੀਂ ਬੱਕਰੀਆਂ ਦੇ ਵਿੱਚ ਰਹੋਗੇ, ਜਿੰਨੀਆਂ ਬੱਕਰੀਆਂ ਨੂੰ ਰਜਾਓਗੇ, ਓਨੇ ਤੁਹਾਨੂੰ ਰਜਾਊ। ਉਹਨਾਂ ਦਾ ਮਤਲਬ ਕਹਿਣ ਦਾ ਇਹ ਆ ਵੀ ਵਿੱਚ ਹੀ ਰਹੋ ਬਾਈ। ਜੇ ਬੱਕਰੀਆਂ ਦੇ ਵਿੱਚੋਂ ਨਾਂ ਕਮਾਉਣਾ, ਪੈਸਾ ਕਮਾਉਣਾ, ਵਿੱਚ ਹੀ ਰਹਿਣਾ ਪੈਂਦਾ। ਤੇ ਵਿੱਚ ਤਾਂ ਵਿੱਚ ਕਾਮਯਾਬ ਬੰਦੇ, ਵਧੀਆ ਕਾਮਯਾਬ ਬੰਦੇ ਬੱਕਰੀਆਂ 'ਚ ਉਹਨਾਂ ਨੇ ਵੀ ਵੇਚਤੀਆਂ ਯਾਰ। ਉਹ ਕਹਿੰਦੇ ਭਕਾਈ ਬਾਹਲੀ ਆ, ਘਾਟਾ 1 ਰੁਪਈਏ ਦਾ ਨਹੀਂ ਪਾਇਆ ਸਾਨੂੰ, ਜਾਂ ਘਾਟਾ ਪਿਆ ਨਹੀਂ, ਵਧੀਆ ਕੰਮ ਚੱਲਦਾ ਸੀ। ਉਹਨਾਂ ਨੇ ਵੀ ਯਾਰ ਵੇਚਤਾ ਮਾਲ, ਉਹ ਕਹਿੰਦੇ ਛੱਡ ਪਰਾਂ ਯਾਰ, ਵੀ ਭਕਾਈ ਬਾਹਲੀ ਹੈ। ਕੰਮ ਭਕਾਈ ਵਾਲਾ, ਮਿਹਨਤ ਵਾਲਾ। ਗੱਲ ਕਰ ਵੀ ਇੰਨਾ ਹੈ ਵੀ 2 ਰੁਪਈਏ ਬੰਦੇ ਨੂੰ ਬਣ ਜਾਂਦੇ ਆ, ਇਹ ਚੀਜ਼ ਹੈਗੀ ਆ। ਤੇ ਅੱਗੇ ਤੁਹਾਨੂੰ ਕੋਈ ਅਗਲੀ ਵੀਡੀਓ ਦੱਸਾਂਗੇ ਬਾਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਧੰਨਵਾਦ ਜੀ।